ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮੂੰਗਫਲੀ ਦੀ ਗੱਚਕ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਮੂੰਗਫਲੀ ਲਈ ਹੈ ਤੇ ਉਸ ਨੂੰ ਆਪਾਂ ਕੜਾਈ ਦੇ ਵਿੱਚ ਪਾ ਕੇ ਰੋਸਟ ਕਰ ਲਵਾਂਗੇ। ਰੋਸਟ ਕਰਨ ਤੋਂ ਮਗਰੋਂ ਇਸ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਕੱਢ ਕੇ ਇਸ ਨੂੰ ਆਪਾਂ ਥਾਲੀ ਦੇ ਵਿੱਚ ਪਾ ਲਵਾਂਗੇ ਤੇ ਥੋੜਾ ਜਿਹਾ ਇਸ ਨੂੰ ਕੌਲੀ ਦੇ ਨਾਲ ਇਸ ਤਰ੍ਹਾਂ ਦਬਾ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਕੱਲੀ ਕੱਲੀ ਹੋ ਜਾਵੇ। ਇੱਥੇ ਆਪਣੀ ਟੋਟਲ ਇੱਕ ਕੌਲੀ ਮੂੰਗਫਲੀ ਦੀ ਬਣੀ ਹੈ। ਇੱਕ ਕੌਲੀ ਆਪਾਂ ਗੁੜ ਦੀ ਲਵਾਂਗੇ। ਗੁੜ ਨੂੰ ਆਪਾਂ ਕੜਾਈ ਦੇ ਵਿੱਚ ਪਾ ਲਵਾਂਗੇ ਤੇ ਇਸ ਨੂੰ ਆਪਾਂ ਮੈਲਟ ਕਰ ਲਵਾਂਗੇ। ਜਦੋਂ ਗੁੜ ਥੋੜਾ ਜਿਹਾ ਮੈਲਟ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਅੱਧਾ ਚਮਚ ਘਿਓ ਦਾ ਐਡ ਕਰਾਂਗੇ। ਘਿਓ ਪਾਉਣ ਦੇ ਨਾਲ ਗੱਚਕ ਦੇ ਵਿੱਚ ਬਹੁਤ ਹੀ ਵਧੀਆ ਸ਼ਾਈਨ ਆਉਂਦੀ ਹੈ। ਲਗਾਤਾਰ ਹਿਲਾਉਂਦੇ ਹੋਏ ਗੁੜ ਨੂੰ ਪਕਾ ਲੈਣਾ ਹੈ। ਗੁੜ ਨੂੰ ਚੈੱਕ ਕਰਨ ਦੇ ਲਈ ਆਪਾਂ ਕੌਲੀ ਦੇ ਵਿੱਚ ਇੱਕ ਪਾਣੀ ਲਵਾਂਗੇ ਤੇ ਉਸ ਦੇ ਵਿੱਚ ਆਪਾਂ ਥੋੜਾ ਜਿਹਾ ਗੁੜ ਐਡ ਕਰ ਦਵਾਂਗੇ। ਜਦੋਂ ਆਪਣਾ ਗੁੜ ਦੀ ਗੋਲੀ ਬਣ ਗਈ ਤੇ ਉਹ ਬਹੁਤ ਹੀ ਵਧੀਆ ਢੰਗ ਨਾਲ ਟੁੱਟਣ ਲੱਗ ਪਈ ਤੇ ਸਮਝੋ ਆਪਣਾ ਗੁੜ ਪਰਫੈਕਟ ਬਣ ਕੇ ਤਿਆਰ ਹੈ। ਹੁਣ ਇਸ ਦੇ ਵਿੱਚ ਆਪਾਂ ਮੂੰਗਫਲੀ ਐਡ ਕਰਾਂਗੇ ਤੇ ਜਲਦੀ ਜਲਦੀ ਇਸ ਨੂੰ ਮਿਕਸ ਕਰ ਲਵਾਂਗੇ। ਆਪਾਂ ਚੌਪਿੰਗ ਬੋਰਡ ਲਵਾਂਗੇ ਤੇ ਉਸ ਦੇ ਉੱਪਰ ਘਿਓ ਲਗਾ ਦੇਵਾਂਗੇ। ਹੁਣ ਇਹ ਮਿਕਸਰ ਜਲਦੀ ਜਲਦੀ ਇਸ ਦੇ ਉੱਪਰ ਪਾ ਦੇਵਾਂਗੇ ਤੇ ਹੁਣ ਆਪਾਂ ਵੇਲਣੇ ਨੂੰ ਥੋੜਾ ਜਿਹਾ ਘਿਓ ਲਗਾ ਕੇ ਇਸ ਨੂੰ ਜਲਦੀ ਜਲਦੀ ਸੈੱਟ ਕਰਨਾ ਹੈ ਤੇ ਇਸ ਨੂੰ ਗਰਮਾ ਗਰਮ ਦੇ ਵਿੱਚ ਹੀ ਆਪਾਂ ਕੱਟ ਲਗਾ ਦੇਣੇ ਹਨ। ਜੇਕਰ ਇਹ ਥੋੜਾ ਜਿਹਾ ਠੰਡਾ ਹੋ ਗਿਆ ਤਾਂ ਇਸ ਦੇ ਵਿੱਚ ਕੱਟ ਲਗਾਉਣੇ ਮੁਸ਼ਕਲ ਹਨ। ਇਹ ਦੇਖੋ, ਆਪਾਂ ਸਾਰੇ ਕੱਟ ਲਗਾ ਲਏ ਹਨ ਤੇ ਆਪਣੀ ਗੱਚਕ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਹ ਦੇਖੋ, ਬਾਜ਼ਾਰ ਵਰਗੀ ਗੱਚਕ ਬਣ ਕੇ ਤਿਆਰ ਹੈ। ਧੰਨਵਾਦ।